ਇਹ ਜੋ ਸਕਰੀਨ ਤੇ ਤੁਸੀਂ ਸ਼ਰੇਆਮ ਗੁੰਡਾਗਰਦੀ ਦੀ ਵੀਡੀਓ ਦੇਖ ਰਹੇ ਹੋ, ਇਹ ਹਰਿਆਣਾ ਦੀ ਹੈ। ਹੁੱਲੜਬਾਜ਼ੀ ਕਰਦੇ ਦਿੱਲੀ ਦੇ ਵਿਅਕਤੀ ਨੇ ਪਹਿਲਾਂ ਜੀਂਦ ਤੋਂ ਦਿੱਲੀ ਜਾ ਰਹੀ haryana roadways bus ਦੇ ਸਾਹਮਣੇ ਆਪਣੀ ਫੋਰਚੂਨਰ ਕਾਰ ਖੜ੍ਹੀ ਕੀਤੀ ਅਤੇ ਪਿਸਤੌਲ ਲਹਿਰਾਇਆ ਤੇ ਜਦੋਂ ਡਰਾਈਵਰ ਨੇ ਗੋਹਾਣਾ ਸੋਨੀਪਤ ਵਿਚਕਾਰ ਬੱਸ ਰੋਕੀ ਤਾਂ ਨੌਜਵਾਨ ਨੇ ਯਾਤਰੀਆਂ ਨੂੰ ਟੱਕਰ ਮਾਰਨ ਦੀ ਵੀ ਕੋਸ਼ਿਸ਼ ਕੀਤੀ। ਜਦੋਂ ਯਾਤਰੀਆਂ ਨੇ ਨੌਜਵਾਨ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤਾਂ ਉਹ ਕਾਰ ਲੈ ਕੇ ਫਰਾਰ ਹੋ ਗਿਆ। ਇਸ ਦੌਰਾਨ ਬਾਈਕ ਸਵਾਰ ਇੱਕ ਨੌਜਵਾਨ ਵਾਲ-ਵਾਲ ਬਚਿਆ। ਕੁਝ ਦੂਰ ਜਾਣ ਤੋਂ ਬਾਅਦ ਫੋਰਚੂਨਰ ਡਿਵਾਈਡਰ ਨਾਲ ਟਕਰਾ ਗਈ ਅਤੇ ਪਲਟ ਗਈ। ਬੱਸ ਵਿੱਚ ਬੈਠੇ ਯਾਤਰੀਆਂ ਨੇ ਪੂਰੀ ਘਟਨਾ ਦੀ ਵੀਡੀਓ ਬਣਾਈ। ਡਰਾਈਵਰ ਨੇ ਕਿਹਾ ਕਿ ਨੌਜਵਾਨ ਦੇ ਪਿਸਤੌਲ ਲਹਿਰਾਉਣ ਕਾਰਨ ਬੱਸ ਦੇ ਵਿੱਚ ਬੈਠੇ ਯਾਤਰੀ ਡਰ ਗਏ। ਇਸ ਬਾਰੇ ਸੋਨੀਪਤ ਸਦਰ ਪੁਲਿਸ ਸਟੇਸ਼ਨ ਵਿੱਚ ਸ਼ਿਕਾਇਤ ਕੀਤੀ ਗਈ। ਪੁਲਿਸ ਨੇ ਗੁਰੂਗ੍ਰਾਮ ਦੇ ਰਹਿਣ ਵਾਲੇ ਮੁਹੰਮਦ ਸੰਜੇ ਖਾਨ ਨੂੰ ਗ੍ਰਿਫਤਾਰ ਕਰ ਲਿਆ। ਉਸ ਵਿਰੁੱਧ ਬੀਐਨਐਸ ਦੀ ਧਾਰਾ ਇੱਕ ਸੌ ਦਸ ਦੇ ਤਹਿਤ ਅਣਜਾਣੇ ਵਿੱਚ ਕਤਲ ਦਾ ਮਾਮਲਾ ਦਰਜ ਕੀਤਾ ਗਿਆ। ਘਟਨਾ ਬਾਰੇ ਦੱਸ ਦਈਏ ਕਿ ਬੱਸ ਸੋਮਵਾਰ ਸਵੇਰੇ ਅੱਠ ਚਾਲੀ ਵਜੇ ਜੀਂਦ ਬੱਸ ਸਟੈਂਡ ਤੋਂ ਦਿੱਲੀ ਲਈ ਰਵਾਨਾ ਹੋਈ। ਬੱਸ ਵਿੱਚ ਲਗਭਗ ਪੰਜਾਹ ਯਾਤਰੀ ਸਨ। ਸਵੇਰੇ ਸਾਢੇ ਨੌ ਵਜੇ ਜਦੋਂ ਬੱਸ ਗੋਹਾਣਾ ਅਤੇ ਸੋਨੀਪਤ ਦੇ ਵਿਚਕਾਰ ਮਛਰੀ ਪਿੰਡ ਦੇ ਨੇੜੇ ਹਾਈਵੇ ਤੇ ਪਹੁੰਚੀ ਤਾਂ ਇੱਕ ਫੋਰਚੂਨਰ ਕਾਰ ਆਈ ਤੇ ਨੌਜਵਾਨ ਨੇ ਆਪਣੀ ਕਾਰ ਬੱਸ ਦੇ ਅੱਗੇ ਚਲਾਉਣੀ ਸ਼ੁਰੂ ਕਰ ਦਿੱਤੀ। ਹਾਰਨ ਵਜਾਉਣ ਤੋਂ ਬਾਅਦ ਵੀ ਬੱਸ ਨੂੰ ਅੱਗੇ ਨਾ ਲੰਘਣ ਦਿੱਤਾ ਗਿਆ ਤੇ ਨੌਜਵਾਨ ਨੇ ਰੋਡਵੇਜ਼ ਬੱਸ ਦੇ ਬਿਲਕੁਲ ਸਾਹਮਣੇ ਕਾਰ ਚਲਾਉਣੀ ਸ਼ੁਰੂ ਕਰ ਦਿੱਤੀ। ਇਸ ਤੋਂ ਬਾਅਦ ਬੱਸ ਦੇ ਵਿੱਚ ਬੈਠੇ ਯਾਤਰੀਆਂ ਨੇ ਵੀਡੀਓਆਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਜਦੋਂ ਡਰਾਈਵਰ ਸੀਆਰਾਮ ਅਤੇ ਕੰਡਕਟਰ ਨੇ ਖਿੜਕੀ ਤੋਂ ਕਾਰ ਨੂੰ ਇੱਕ ਪਾਸੇ ਕਰਨ ਦਾ ਇਸ਼ਾਰਾ ਦਿੱਤਾ ਤਾਂ ਨੌਜਵਾਨ ਨੇ ਚੱਲਦੀ ਗੱਡੀ ਦੀ ਖਿੜਕੀ ਹੇਠਾਂ ਕਰਕੇ ਪਿਸਤੌਲ ਲਹਿਰਾਉਣਾ ਸ਼ੁਰੂ ਕਰ ਦਿੱਤਾ। ਉਸਨੇ ਪਿੱਛੇ ਜਾਣ ਦਾ ਵੀ ਇਸ਼ਾਰਾ ਕੀਤਾ। ਕੁਝ ਸਮੇਂ ਦੇ ਲਈ ਡਰਾਈਵਰ ਨੇ ਬੱਸ ਨੂੰ ਕਾਰ ਦੇ ਪਿੱਛੇ ਹੀ ਰੱਖਿਆ ਤੇ ਇਸ ਤੋਂ ਬਾਅਦ ਇਸ ਨੂੰ ਓਵਰਟੇਕ ਕਰ ਲਿਆ। ਜਦੋਂ ਡਰਾਈਵਰ ਨੇ ਮੋਹਾਣਾ ਪਿੰਡ ਦੇ ਬੱਸ ਸਟੈਂਡ ਤੇ ਯਾਤਰੀਆਂ ਨੂੰ ਉਤਰਨ ਲਈ ਬੱਸ ਰੋਕੀ ਤਾਂ ਨੌਜਵਾਨ ਨੇ ਪਿੱਛੇ ਤੋਂ ਕਾਰ ਚਲਾ ਦਿੱਤੀ। ਯਾਤਰੀ ਇਸ ਪਾਸੇ ਤੋਂ ਬੱਸ ਤੋਂ ਉਤਰ ਰਹੇ ਸਨ। ਇੱਕ ਔਰਤ ਡਿੱਗਣ ਤੋਂ ਵਾਲ-ਵਾਲ ਬਚੀ। ਇਸ ਤੋਂ ਬਾਅਦ ਨੌਜਵਾਨ ਨੇ ਦੁਬਾਰਾ ਕਾਰ ਚਲਾਈ, ਜਿਸ ਵਿੱਚ ਇੱਕ ਬਾਈਕ ਸਵਾਰ ਬਚ ਗਿਆ। ਉਸ ਦੀ ਕਾਰ ਦੂਜੀ ਕਾਰ ਨਾਲ ਟਕਰਾ ਗਈ ਅਤੇ ਨਿਕਲ ਗਈ। ਚਸ਼ਮਦੀਦਾਂ ਨੇ ਦੱਸਿਆ ਕਿ ਲਗਭਗ ਦੋ ਕਿਲੋਮੀਟਰ ਅੱਗੇ ਜਾਣ ਤੋਂ ਬਾਅਦ ਫੋਰਚੂਨਰ ਡਿਵਾਈਡਰ ਨਾਲ ਟਕਰਾ ਗਈ ਅਤੇ ਪਲਟ ਗਈ। ਉਸ ਸਮੇਂ ਕਾਰ ਦੇ ਵਿੱਚ ਸਿਰਫ ਇੱਕ ਨੌਜਵਾਨ ਸਵਾਰ ਸੀ ਤੇ ਉਹ ਨਸ਼ੇ ਦੇ ਵਿੱਚ ਧੁੱਤ ਸੀ। ਫੋਰਚੂਨਰ ਕਾਰ ਸੰਜੇ ਖਾਨ ਦੇ ਨਾਮ ਤੇ ਰਜਿਸਟਰਡ ਹੈ। ਇਸ ਦਾ ਪਤਾ ਗੁਰੂਗ੍ਰਾਮ ਦਾ ਹੈ। ਦਸਤਾਵੇਜ਼ਾਂ ਅਨੁਸਾਰ ਇਹ ਕਾਰ ਦੋ ਨਵੰਬਰ ਦੋ ਹਜ਼ਾਰ ਅਠਾਰਾਂ ਨੂੰ ਖਰੀਦੀ ਗਈ ਸੀ ਤੇ ਐਮ ਪਰਿਵਹਨ ਐਪ ਦੇ ਅਨੁਸਾਰ ਇਸ ਕਾਰ ਦੇ ਦੋ ਚਲਾਨ ਜਾਰੀ ਕੀਤੇ ਗਏ ਨੇ ਅਤੇ ਦੋਵੇਂ ਲੰਬਿਤ ਨੇ। ਇਸ ਦੇ ਵਿੱਚ ਚੌਵੀ ਨਵੰਬਰ ਦੋ ਹਜ਼ਾਰ ਤੇਈ ਨੂੰ ਨੋ ਐਂਟਰੀ ਜ਼ੋਨ ਦੇ ਵਿੱਚ ਵਾਹਨ ਦਾਖਲ ਕਰਨ ਅਤੇ ਬਿਨਾਂ ਲਾਇਸੈਂਸ ਦੇ ਪੱਚੀ ਹਜ਼ਾਰ ਦਾ ਚਲਾਨ ਜਾਰੀ ਕੀਤਾ ਗਿਆ ਸੀ। ਇਸ ਤੋਂ ਬਾਅਦ ਦੋ ਜੁਲਾਈ ਦੋ ਹਜ਼ਾਰ ਚੌਵੀ ਨੂੰ ਪ੍ਰਦੂਸ਼ਣ ਸਰਟੀਫਿਕੇਟ ਨਾ ਹੋਣ ਕਾਰਨ ਦਸ ਹਜ਼ਾਰ ਰੁਪਏ ਦਾ ਚਲਾਨ ਜਾਰੀ ਕੀਤਾ ਗਿਆ ਸੀ। ਇਹ ਦੋਵੇਂ ਚਲਾਨ ਹਜੇ ਤੱਕ ਨਹੀਂ ਭਰੇ ਗਏ ਨੇ। ਇਸ ਸਾਰੀ ਘਟਨਾ ਤੇ ਜੀਂਦ ਵਿੱਚ ਰੋਡਵੇਜ਼ ਕਰਮਚਾਰੀਆਂ ਨੇ ਕਿਹਾ ਕਿ ਅੱਜ ਦੇ ਸਮੇਂ ਦੇ ਵਿੱਚ ਰੋਡਵੇਜ਼ ਕਰਮਚਾਰੀ ਸੁਰੱਖਿਅਤ ਨਹੀਂ ਹਨ। ਅਜਿਹੀਆਂ ਘਟਨਾਵਾਂ ਪਹਿਲਾਂ ਵੀ ਵਾਪਰੀਆਂ ਨੇ। ਸਰਕਾਰ ਨੂੰ ਅਜਿਹੇ ਸ਼ਰਾਰਤੀ ਅਨਸਰਾਂ ਨੂੰ ਸਖਤ ਸਜ਼ਾ ਦੇਣੀ ਚਾਹੀਦੀ ਹੈ ਤਾਂ ਜੋ ਰੋਡਵੇਜ਼ ਕਰਮਚਾਰੀ ਅਤੇ ਆਮ ਲੋਕ ਬਿਨਾਂ ਕਿਸੇ ਚਿੰਤਾ ਦੇ ਆਪਣੀ ਡਿਊਟੀ ਕਰ ਸਕਣ ਅਤੇ ਯਾਤਰਾ ਕਰ ਸਕਣ।